ਨਮਸਕਾਰ ਜੀ, welcome Samana Today news. Samana ਵਿਖੇ ਅੱਜ ਮਾਰਕਸਵਾਦੀ ਪਾਰਟੀ ਸੀਪੀਆਈਐਮ ਸੀਪੀਆਈ ਪਾਰਟੀ ਵੱਲੋਂ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਰੈਸਟ ਹਾਊਸ ਅੱਗੇ ਧਰਨਾ ਲਗਾਇਆ। ਇੱਕ ਮੰਗ ਪੱਤਰ ਕੈਬਨਿਟ ਮੰਤਰੀ ਦੇ ਪੀਏ ਗੁਰਦੇਵ ਸਿੰਘ ਟਿਵਾਣਾ ਨੂੰ ਦਿੱਤਾ ਗਿਆ। ਪਾਰਟੀ ਆਗੂ ਬਲਵਿੰਦਰ ਸਿੰਘ, ਪ੍ਰਗਟ ਸਿੰਘ ਨੇ ਦੱਸਿਆ ਕਿ ਸਾਡੀ ਤਿੰਨੋਂ ਪਾਰਟੀਆਂ ਵੱਲੋਂ ਇੱਕ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਕਿ ਜਨਤਾ ਨੇ 2400 ਕਰੋੜ ਦਾ ਭਾਰਾ ਪਾਇਆ ਹੈ। ਡੀਜ਼ਲ ਅਤੇ ਪੈਟਰੋਲ ਅਤੇ ਬੱਸ ਕਿਰਾਏ ਵਿੱਚ ਜੋ ਵਾਧਾ ਕੀਤਾ ਹੈ, ਉਸ ਨੂੰ ਵਾਪਸ ਲਿੱਤਾ ਜਾਵੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਜੋ ਵਾਅਦੇ ਕੀਤੇ ਹੋਏ ਸੀ, ਪੂਰੇ ਨਹੀਂ ਕੀਤੇ, ਬਲਕਿ ਮੰਤਰੀ ਸੰਤਰੀ ਪੈਸੇ ਬਣਾਉਣ ਲੱਗੇ ਹੋਏ ਹਨ। ਜੋ ਸਰਕਾਰ ਪਹਿਲੇ ਆਈ ਸੀ, ਇਹ ਉਸ ਤੋਂ ਵੀ ਚਾਰ ਗੁਣਾ ਸਰਕਾਰ ਨਿਕੰਮੀ ਹੈ। ਆਮ ਆਦਮੀ ਪਾਰਟੀ ਬਣਾ ਕੇ ਸਰਕਾਰ ਬਣਾਈ, ਪਰ ਹੁਣ ਤਾਂ ਆਮ ਆਦਮੀ ਪਾਰਟੀ ਨਹੀਂ ਰਹੀ। ਮੁੱਖ ਮੰਤਰੀ ਜਦੋਂ ਕਿਤੇ ਜਾਂਦਾ ਹੈ ਤਾਂ 3 ਕਿਲੋਮੀਟਰ ਤੱਕ ਰਸਤਾ ਹੀ ਬੰਦ ਕੀਤਾ ਜਾਂਦਾ ਹੈ। ਜਨਤਾ ਨੂੰ ਤਾਂ ਕੀ ਮਿਲਣਗੇ? ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਇਸ ਤਰ੍ਹਾਂ ਗੱਲ ਹੈ ਜੀ, ਮੇਰੇ ਤੋਂ ਪਹਿਲਾਂ ਸਾਥੀ ਸਾਡੇ ਦੱਸ ਕੇ ਗਏ ਨੇ ਵੀ ਸਮੁੱਚੇ ਪੰਜਾਬ ਦੇ ਅੰਦਰ ਮੰਤਰੀਆਂ ਦਾ ਘਿਰਾਓ ਕਰ ਰਹੇ ਹਾਂ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਸੰਕੇਤਕ ਧਰਨੇ ਲਾ ਕੇ। ਅਸੀਂ ਸਮਝਦੇ ਹਾਂ ਵੀ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਅਸੀਂ ਬਦਲਾਅ ਲਿਆਵਾਂਗੇ ਔਰ ਭਗਤ ਸਿੰਘ ਦਾ ਨਾਅਰਾ ਲੈ ਕੇ, ਇਨਕਲਾਬ ਦਾ ਨਾਅਰਾ ਲੈ ਕੇ ਆਈ ਸੀ, ਪਰ ਬਦਕਿਸਮਤੀ ਨਾਲ ਇਹ ਹੋਇਆ ਕਿ ਉਹ ਸਰਕਾਰ ਜਿਹੜੀ ਹੈ ਦੂਜੀਆਂ ਪਾਰਟੀਆਂ ਨਾਲੋਂ ਵੀ ਚਾਰ ਗੁਣਾ ਅੱਗੇ ਕਦਮ 'ਚ ਨਿਕਲੀ। ਅੱਜ ਇਹਨਾਂ ਦੇ ਮੰਤਰੀ ਜਿਹੜੇ ਨੇ ਸਿਰਫ ਤੇ ਸਿਰਫ ਉਹ ਆਪਣੇ ਪੈਸਾ ਕਮਾਉਣ ਵਾਸਤੇ, ਧਨ ਦੌਲਤਾਂ ਬਣਾਉਣ ਵਾਸਤੇ, ਉਹਨਾਂ ਲੋਕਾਂ ਦੀ ਕੋਈ ਚਿੰਤਾ ਲੱਗੇ ਹੋਏ ਨੇ। ਇਹਦੇ ਨਾਲ ਹੀ ਅੱਜ ਹਸਪਤਾਲਾਂ 'ਚ ਡਾਕਟਰ ਜਿਹੜੇ ਸਟ੍ਰਾਈਕ ਤੇ ਨੇ, ਲਗਾਤਾਰ ਪੰਜਾਬ ਦੇ ਲੋਕਾਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ, ਲੋਕ ਵਿਚਾਰੇ ਮਰੀਜ਼ ਨੇ, ਬਿਜਲੀ ਬੋਰਡ ਦੇ EMPLOYEES ਹੜਤਾਲ ਤੇ ਜਾ ਰਹੇ ਨੇ। ਸਭ ਤੋਂ ਨਿਕੰਮੀ ਸਰਕਾਰ ਹੈ। ਇਹਦਾ ਕਾਰਨ ਕੀ ਹੈ? ਕਾਰਨ ਇਹ ਆ ਵੀ ਜਿਹੜੇ ਲੋਕ ਇਨਕਲਾਬ ਦਾ ਨਾਅਰਾ ਲੈ ਕੇ ਆਏ ਸੀ, ਬਦਲਾਅ ਦਾ ਨਾਅਰਾ ਲੈ ਕੇ ਆਏ ਸੀ, ਉਹ ਉਸ ਗੱਲ ਤੋਂ ਭੱਜ ਗਏ। ਉਹ ਲੋਕ ਸਿਰਫ ਪੈਸੇ ਬਣਾਉਣ ਤੱਕ ਹੀ ਮਸ਼ਹੂਰ ਨੇ, ਉਹਨਾਂ ਲੋਕਾਂ ਦਾ ਕੋਈ ਚਿੰਤਾ ਨਹੀਂ। ਸੋ ਇਸ ਕਰਕੇ ਹੀ ਸਮਝਦੇ ਹਾਂ ਵੀ ਲੋਕਾਂ ਨੂੰ ਅਸੀਂ ਸਰਕਾਰ ਦੇ ਧਿਆਨ 'ਚ ਮੁੱਦੇ ਲੈ ਕੇ ਆ ਰਹੇ ਹਾਂ।
ਤੇਰੇ ਲੋਕਾਂ ਦੇ ਮਸਲੇ ਹੱਲ ਕਰਾਓਗੇ ਲੋਕਾਂ ਨੂੰ?
ਸਾਰੇ ਪੰਜਾਬ 'ਚ ਸ਼ੁਰੂਆਤ ਕੀਤੀ ਹੈ ਤਿੰਨਾਂ ਪਾਰਟੀਆਂ ਨੇ, ਕਮਿਊਨਿਸਟ ਪਾਰਟੀਆਂ ਨੇ। ਤੇ
ਜੇ ਡਾਕਟਰ ਨਹੀਂ ਆਉਂਦੇ, ਨਰਸਾਂ ਨਹੀਂ ਆਉਂਦੀਆਂ, ਤਾਂ ਫਿਰ ਅਗਲਾ ਸੰਘਰਸ਼ ਤੁਹਾਡਾ ਕੁਝ ਹੋਵੇਗਾ?
ਅਸੀਂ ਉਹਨਾਂ ਦੀ ਹਮਾਇਤ 'ਤੇ ਹਾਂ, ਹੁਣ ਵੀ ਐਲਾਨ ਕਰਦੇ ਹਾਂ, ਅਸੀਂ ਉਹਨਾਂ ਡਾਕਟਰਾਂ ਦੇ ਨਾਲ ਹਾਂ, ਲੋਕਾਂ ਨਾਲ ਹਾਂ, ਵੀ ਉਹ ਲੋਕਾਂ ਨੂੰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹਨਾਂ ਦੀ ਜਿਹੜੀ ਰਹਿੰਦੀਆਂ ਖਾਲੀ ਅਸਾਮੀਆਂ ਭਰਨ ਔਰ ਤਾਂ ਜੋ ਲੋਕਾਂ ਨੂੰ ਰੁਜ਼ਗਾਰ ਜਿਹੜੇ ਜੋ ਮਿਲੇ, ਉਹਦੇ ਨਾਲ ਹੀ ਜਿਹੜੇ ਲੋਕਾਂ ਨੂੰ ਸਿਹਤ ਸਹੂਲਤਾਂ ਨੇ ਉਹ ਮਿਲਣ। ਗਰੀਬ ਲੋਕ ਪ੍ਰਾਈਵੇਟ ਹਸਪਤਾਲਾਂ ਜਾਣ ਲਈ ਮਜਬੂਰ ਨੇ, ਉਹ ਆਪਣਾ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ। ਇਸ ਕਰਕੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਉਹਨਾਂ ਦਾ ਇਲਾਜ ਕਰਵਾਏ। ਸੋ ਅਸੀਂ ਜਿਹੜੇ ਵੀ ਸਟਰਗਲ ਕਰ ਰਹੇ ਨੇ, ਚਾਹੇ ਉਹ ਬਿਜਲੀ ਕਾਮੇ ਨੇ, ਚਾਹੇ ਡਾਕਟਰ ਨੇ, ਨਰਸਾਂ ਨੇ, ਕਰਮਚਾਰੀ ਨੇ, ਅਸੀਂ ਉਹਨਾਂ ਸਾਰਿਆਂ ਦਾ ਹਮਾਇਤ ਕਰਦੇ ਹਾਂ ਆਪਣੀ ਪਾਰਟੀ ਵੱਲੋਂ ਤੇ ਉਹਨਾਂ ਨਾਲ ਹਾਂ।
ਠੀਕ ਹੈ, Thank you.
ਪ੍ਰਗਟ ਸਿੰਘ ਜਾਮਾ ਰਾਏ, ਸਕੱਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ।
ਹਾਂ, ਕਿਹੜੇ ਜੱਥੇ?
ਅੱਜ ਕੀ ਮੁੱਦਾ ਜਿਹੜਾ ਇੱਥੇ ਤੁਸੀਂ ਧਰਨਾ ਦਿਆ ਰੈਸਟ ਹਾਊਸ?
ਅੱਜ ਸਾਡਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਤਿੰਨ ਖੱਬੀਆਂ ਪਾਰਟੀਆਂ ਅਸੀਂ ਇਕੱਠੀਆਂ ਆ, ਜਿਸ 'ਚ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ, ਐਮਸੀਪੀਆਈ you ਤੇ ਸੀਪੀਆਈ ਐਮਐਲ ਲਿਬਰੇਸ਼ਨ। ਤਿੰਨਾਂ ਪਾਰਟੀਆਂ ਵੱਲੋਂ ਪਹਿਲਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਜਨਤਕ ਮੁਹਿੰਮ ਚਲਾਈ ਆ ਤੇ 9 ਤੋਂ 16 ਤੱਕ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੇ ਮੰਤਰੀ ਆ ਕੇਂਦਰ ਦੇ ਜਾਂ ਪੰਜਾਬ ਦੇ, ਉਹਨਾਂ ਦੇ ਘਰਾਂ ਅੱਗੇ ਜਾ ਕੇ ਜਿਹੜੇ ਮੁੱਖ ਮਸਲੇ ਆ ਲੋਕਾਂ ਦੇ, ਉਹ ਲੈ ਕੇ ਆਪਣੇ ਮੰਗ ਪੱਤਰ ਦੇ ਰਹੇ ਆ। ਅੱਜ ਅਸੀਂ ਤਿੰਨ ਮੰਗ ਪੱਤਰ, ਇੱਕ ਪ੍ਰਧਾਨ ਮੰਤਰੀ ਦੇ ਨਾਂ, ਇੱਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਇੱਕ ਮੰਗ ਪੱਤਰ ਜਿਹੜਾ ਤਾਜ਼ਾ ਵਾਧਾ ਕੀਤਾ ਵੀ 2400 ਕਰੋੜ ਦਾ ਬੋਝ ਬੱਸ ਕਿਰਾਇਆਂ ਦੇ, ਇਹਦੇ ਬਿਜਲੀ ਦੇ ਰੂਪ ਦੇ ਵਿੱਚ ਜਾਂ ਜਿਹੜਾ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ, ਉਹ ਲੋਕਾਂ ਦੇ ਉੱਤੇ ਪਾਇਆ, ਉਹਨੂੰ ਅਸੀਂ ਵਾਪਸ ਲੈਣ ਦੀ ਮੰਗ ਕਰ ਰਹੇ ਹਾਂ। ਤੇ ਨਾਲ ਹੀ ਜਿਹੜਾ ਬੱਸ ਕਿਰਾਇਆ 23 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ, ਜਿਹਦੇ ਨਾਲ ਬਹੁਤ ਹੀ ਗਰੀਬ ਲੋਕਾਂ ਦੇ ਉੱਤੇ ਜਿਹੜਾ ਵੱਡਾ ਭਾਰ ਪਿਆ, ਉਹਨੂੰ ਵੀ ਵਾਪਸ ਲੈਣ ਦੀ ਮੰਗ ਕਰ ਰਹੇ ਹਾਂ। ਇਹਦੇ ਨਾਲ ਕੇਂਦਰ ਸਰਕਾਰ ਨੂੰ ਜਿਹੜਾ ਮੰਗ ਪੱਤਰ ਆ ਸਾਡਾ, ਜਿਹੜਾ ਪ੍ਰਧਾਨ ਮੰਤਰੀ ਨੂੰ ਅਸੀਂ ਪੰਜਾਬ ਸਰਕਾਰ ਰਾਹੀਂ ਭੇਜ ਰਹੇ ਹਾਂ, ਪਹਿਲੀ ਮੰਗ ਸਾਡੀ ਆ ਵੀ ਉੱਥੇ ਸਰਵ ਪਾਰਟੀ ਮੀਟਿੰਗ ਸੱਦੀ ਜਾਵੇ, ਕਿਉਂਕਿ ਕੇਂਦਰ ਸਰਕਾਰ ਦਾ ਪੰਜਾਬ ਪ੍ਰਤੀ ਬਹੁਤ ਮਾੜਾ ਵਤੀਰਾ ਹੈ। ਤੇ ਜਿਹੜੇ ਸਾਡੇ ਲੰਮੇ ਸਮੇਂ ਤੋਂ ਮਸਲੇ, ਭਾਵੇਂ ਉਹ ਚੰਡੀਗੜ੍ਹ ਦਾ, ਪੰਜਾਬੀ ਬੋਲਦੇ ਇਲਾਕਿਆਂ ਦਾ, ਸਾਡੇ ਪਾਣੀਆਂ ਡੈਮਾਂ ਦੇ ਅਧਿਕਾਰ ਦਾ, ਸਾਡੇ ਬਾਰਡਰ ਬੰਦ ਪਏ ਆ, ਵਪਾਰ ਸਾਡਾ ਜਿਹੜਾ ਵਾ ਉਹ ਲਾਂਘੇ ਉਹ ਪੂਰੀ ਤਰ੍ਹਾਂ ਬੰਦ ਕੀਤੇ ਹੋਏ ਆ। ਇਸ ਕਰਕੇ ਇਸ ਵੇਲੇ ਬਹੁਤ ਸਾਰੇ ਮਸਲੇ ਆ। ਪਾਣੀਆਂ ਦਾ ਮਸਲਾ ਰਿਪੇਰੀਅਨ ਅਸੂਲਾਂ ਮੁਤਾਬਕ ਅਸੀਂ ਕਹਿੰਦੇ ਹੱਲ ਹੋਵੇ, ਤੇ ਜਿਹੜੇ ਕਾਨੂੰਨ ਆ ਇਸ ਵੇਲੇ ਕਾਲੇ ਕਾਨੂੰਨ ਲੋਕਾਂ ਦੇ ਉੱਤੇ ਲਾਗੂ ਕਰਕੇ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ। ਅਸੀਂ ਕਹਿੰਦੇ ਵੀ ਸਾਰੇ ਜਿਹੜੇ ਸਿਆਸੀ ਆਧਾਰ ਦੇ ਉੱਤੇ ਕੈਦੀ ਬੰਦ ਕੀਤੇ ਆ, ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਤੇ ਇਹਦੇ ਨਾਲ ਹੀ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਇਸ ਵੇਲੇ ਪੰਜਾਬ ਦਾ ਜਿਹੜਾ ਮਾਹੌਲ ਆ, ਜਿਹਦੇ ਵਿੱਚ ਬਹੁਤ ਸਾਰੀਆਂ ਲੁੱਟਾਂ ਖੋਹਾਂ, ਲਾਅ ਐਂਡ ਆਰਡਰ ਦੀ ਸਮੱਸਿਆ ਬਹੁਤ ਵੱਡੀ ਆ ਤੇ ਨਸ਼ਿਆਂ ਦਾ ਵਪਾਰ ਬਹੁਤ ਵੱਡਾ, ਇਹਦੇ ਵਿੱਚ ਕੇਂਦਰ ਵੀ ਜ਼ਿੰਮੇਵਾਰ ਆ, ਪੰਜਾਬ ਵੀ, ਕਿਉਂਕਿ 50 ਕਿਲੋਮੀਟਰ ਜਿਹੜੀ ਬਾਰਡਰ ਦੀ ਪੱਟੀ ਆ, ਉਹ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ ਆ ਤੇ ਬਹੁਤ ਵੱਡੀ ਨਸ਼ਿਆਂ ਦੀ ਸਪਲਾਈ ਉੱਧਰੋਂ ਵੀ ਆਉਂਦੀ ਆ। ਤੇ ਪੰਜਾਬ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ ਵੀ ਅਸੀਂ ਨਸ਼ਿਆਂ ਤੇ ਰੋਕ ਲਾਵਾਂਗੇ, ਅੱਜ ਬੜਾ ਦੁੱਖ ਹੁੰਦਾ ਜਦੋਂ 18-18 ਸਾਲ ਦੇ, 23-23 ਸਾਲ ਦੇ ਪੰਜਾਬ ਦੇ ਉਹ ਗੱਭਰੂ ਜਿਨ੍ਹਾਂ ਨੂੰ ਨੌਕਰੀਆਂ ਤੇ ਚਾਹੀਦਾ ਸੀ, ਉਹ ਬਾਹਾਂ ਦੇ ਵਿੱਚ ਸਰਿੰਜਾਂ ਸਮੇਤ ਜਦੋਂ ਮਰਦੇ ਸਾਹਮਣੇ ਆਉਂਦੇ ਆ ਤੇ ਉਦੋਂ ਬਹੁਤ ਵੱਡਾ ਦੁੱਖ ਹੁੰਦਾ। ਇਸ ਕਰਕੇ ਨਸ਼ਿਆਂ ਦੇ ਕਾਰੋਬਾਰ ਦੇ ਉੱਤੇ, ਰੇਤਾ ਬਜਰੀ ਸਾਨੂੰ ਕਿਹਾ ਗਿਆ ਸੀ ਵੀ ਇਹਦੇ ਚੋਂ 5000 ਕਰੋੜ ਰੁਪਈਆ ਆਇਆ ਕਰੂਗਾ, ਬੀਬੀਆਂ ਨੂੰ 1000 ਰੁਪਈਆ ਅਸੀਂ ਦੇਵਾਂਗੇ। ਅੱਜ ਉਹ ਸਾਰੇ ਵਾਅਦੇ ਖੋਖਲੇ ਸਾਬਤ ਹੋਏ ਆ ਤੇ ਅੱਜ ਸਾਡੇ ਸਿਰ ਦੇ ਉੱਤੇ ਕਰਜ਼ਾ ਚੜ੍ਹਾਇਆ ਜਾ ਰਿਹਾ ਤੇ ਲੋਕਾਂ ਦਾ ਖੂਨ ਨਿਚੋੜਨ ਲਈ ਬੱਸ ਕਿਰਾਏ, ਬਿਜਲੀ ਦੇ ਰੇਟ ਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਲਾ ਕੇ ਜਿਹੜਾ ਵਾ ਉਹ ਸਾਡਾ ਉੱਤੇ ਭਾਰ ਪਾਇਆ ਜਾ ਰਿਹਾ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਅੱਜ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ, ਉਹਦੇ ਲਈ ਅਸੀਂ ਅੱਜ ਮੰਤਰੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ।
ਠੀਕ।